ਸਤਿ ਸ਼੍ਰੀ ਅਕਾਲ ਜੀ। ਖਬਰ ਜੋ ਕਿਤੇ ਹੋਰ ਨਹੀਂ, ਕਾਂਗਰਸ ਦੇ ਲਈ ਇੱਕ ਹੋਰ ਮਾੜੀ ਖਬਰ ਆ ਸਕਦੀ ਹੈ। ਫਿਰੋਜ਼ਪੁਰ ਲੋਕ ਸਭਾ ਹਲਕੇ ਤੋਂ ਇੱਕ ਵੱਡਾ ਚਿਹਰਾ, ਜਿਹੜਾ ਚਿਹਰਾ ਸਾਬਕਾ ਵਿਧਾਇਕ ਵੀ ਰਿਹਾ, ਉਹ ਬਹੁਤ ਸਾਰੀਆਂ ਪਾਰਟੀਆਂ ਦੇ ਸੰਪਰਕ ਦੇ ਵਿੱਚ ਹੈ। ਇਸੇ ਦੇ ਚਲਦਿਆਂ ਆਮ ਆਦਮੀ ਪਾਰਟੀ ਦੀ ਨਿਗਾਹ ਵੀ ਉਸ ਚਿਹਰੇ ਦੇ ਉੱਤੇ ਜਾ ਕੇ ਖੜ ਗਈ। ਮੁੱਖ ਮੰਤਰੀ bhagwant mann ਦੇ ਖਾਸਮ ਖਾਸ ਮੰਤਰੀ ਦੀ ਡਿਊਟੀ ਲੱਗਦੀ ਹੈ ਉਸ ਚਿਹਰੇ ਨੂੰ ਮਨਾਉਣ ਦੀ, ਤੇ ਉਸੇ ਹੀ ਖਾਸਮ ਖਾਸ ਮੰਤਰੀ ਦੀ ਪਿਛਲੇ ਦਿਨਾਂ ਦੇ ਵਿੱਚ ਉਸ ਚਿਹਰੇ ਦੇ ਨਾਲ ਘੰਟਿਆਂ ਬੱਧੀ ਮੀਟਿੰਗ ਚੱਲੀ। ਜੇ ਉਹ ਚਿਹਰਾ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਆ ਕੇ ਬੈਠ ਗਿਆ ਤਾਂ ਫਿਰੋਜ਼ਪੁਰ ਤੋਂ ਇਹੀ ਉਮੀਦ ਹੈ ਵੀ ਉਹੀ ਚਿਹਰਾ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੋਊਗਾ। ਹਾਲਾਂਕਿ ਜੇ ਉਹ ਕਾਂਗਰਸ ਪਾਰਟੀ ਨੂੰ ਉਹ ਚਿਹਰਾ ਛੱਡ ਕੇ ਕਿਸੇ ਵੀ ਪਾਰਟੀ ਦੇ ਵਿੱਚ ਜਾਂਦਾਗਾ ਤਾਂ ਉੱਥੋਂ ਸੰਭਾਵੀ ਕੈਂਡੀਡੇਟ ਉਹੀ ਹੋਊਗਾ। ਜਿਵੇਂ ਅਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ, ਡਾਕਟਰ ਚੱਬੇਵਾਲ ਸਾਹਿਬ ਆਮ ਆਦਮੀ ਪਾਰਟੀ ਦੇ ਵਿੱਚ ਗਏ ਨੇ, ਤੇ ਇਹ ਵੀ ਖਬਰਾਂ ਆ ਰਹੀਆਂ ਵੀ ਡਾਕਟਰ ਚੱਬੇਵਾਲ ਸਾਹਿਬ ਹੀ ਹੁਸ਼ਿਆਰਪੁਰ ਤੋਂ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋਣਗੇ। ਪਰ ਜੇ ਅਸੀਂ ਫਿਰੋਜ਼ਪੁਰ ਦੇ ਇਤਿਹਾਸ ਵੱਲ ਨਿਗਾਹ ਮਾਰਦੇ ਹਾਂ ਜਾਂ ਫਿਰੋਜ਼ਪੁਰ ਦੇ ਪਿਛਲੀਆਂ ਚੋਣਾਂ ਵੱਲ ਦੇਖਦੇ ਹਾਂ ਤਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਨੌ ਹਲਕਿਆਂ ਦੇ ਉੱਤੇ ਅੱਠ ਜਿਹੜੇ ਐਮ ਐਲ ਏ ਨੇ ਉਹ ਆਮ ਆਦਮੀ ਪਾਰਟੀ ਦੇ ਨੇ। ਕੱਲਾ ਹੰਬੋਰ ਵਿਧਾਨ ਸਭਾ ਹਲਕੇ ਦੇ ਉੱਤੇ ਜਿਹੜਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਸੰਦੀਪ ਕੁਮਾਰ ਜਾਖੜ ਜਿੱਤਿਆ ਹੋਇਆਗਾ। ਉੱਨੀ ਸੌ ਅਠਾਨਵੇਂ ਦੇ ਇਲੈਕਸ਼ਨ ਚੱਕ ਲਓ, ਉੱਨੀ ਸੌ ਨੜਿਨਵੇਂ ਦੇ ਇਲੈਕਸ਼ਨ ਚੱਕ ਲਓ ਤੇ ਉਸ ਤੋਂ ਬਾਅਦ ਵਾਲੇ ਜਿੰਨੇ ਮਰਜ਼ੀ ਇਲੈਕਸ਼ਨ ਚੱਕ ਕੇ ਦੇਖ ਲਓ ਲੋਕ ਸਭਾ ਦੇ, ਦੋ ਹਜ਼ਾਰ ਉੱਨੀ ਤੱਕ ਸ਼੍ਰੋਮਣੀ ਅਕਾਲੀ ਦਲ ਦਾ ਪੂਰਾ ਦਬਦਬਾ ਰਿਹਾਗਾ। ਪਹਿਲਾਂ ਜੋਰਾ ਸਿੰਘ ਮਾਨ, ਫਿਰ ਸ਼ੇਰ ਸਿੰਘ ਘੁਬਾਇਆ ਤੇ ਫਿਰ ਸੁਖਬੀਰ ਸਿੰਘ ਬਾਦਲ। ਹਾਲਾਂਕਿ ਸ਼ੇਰ ਸਿੰਘ ਘੁਬਾਇਆ ਹੁਣ ਕਾਂਗਰਸ ਦੇ ਵਿੱਚ ਨੇ, ਪਰ ਉਹ ਦੋ ਵਾਰ ਐਮਪੀ ਅਕਾਲੀ ਦਲ ਦੇ ਵਿੱਚ ਹੀ ਬਣੇ ਨੇ। ਦੂਸਰੇ ਪਾਸੇ ਜੇ ਅਸੀਂ ਨਿਗਾਹ ਮਾਰਦੇ ਹਾਂ ਬੀਜੇਪੀ ਵਾਲੇ ਪਾਸੇ, ਉੱਥੇ ਬੀਜੇਪੀ ਦਾ ਖੁੰਡ ਲੀਡਰ ਸੁਰਜੀਤ ਕੁਮਾਰ ਜਿਆਣੀ ਵੀ ਬੈਠਾਗਾ। ਪਰ ਜੇ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੁੰਦਾਗਾ, ਜੇ ਤੋੜ ਵਿਛੋੜਾ ਮੁੜ ਕੇ ਜੱਫੀ 'ਚ ਬਦਲਦਾਗਾ, ਤਾਂ ਇਹ ਵੀ ਸੰਭਾਵਨਾ ਗੀ ਵੀ ਫਿਰੋਜ਼ਪੁਰ ਵਾਲੀ ਜਿਹੜੀ ਟਿਕਟ ਆ ਉਹ ਬੀਜੇਪੀ ਦੀ ਝੋਲੀ ਜਾਊਗੀ ਤੇ ਉੱਥੋਂ ਸੁਨੀਲ ਕੁਮਾਰ ਜਾਖੜ ਜਾਂ ਸੁਰਜੀਤ ਕੁਮਾਰ ਜਿਆਣੀ ਉਮੀਦਵਾਰ ਹੋ ਸਕਦੇ ਨੇ। ਪਰ ਬੀਜੇਪੀ ਵੀ ਉਸੇ ਹੀ ਚਿਹਰੇ ਦੇ ਉੱਤੇ, ਜਿਹੜੇ ਚਿਹਰੇ ਦੀ ਅਸੀਂ ਗੱਲ ਕਰ ਰਹੇ ਹਾਂ, ਉਸੇ ਹੀ ਚਿਹਰੇ ਦੇ ਉੱਤੇ ਨਿਗਾਹ ਬਣਾਈ ਬੈਠੀ ਆ, ਆਪਣਾ ਸੰਪਰਕ ਕਰ ਰਹੀ ਆ, ਕਿਉਂਕਿ ਉਹ ਚਿਹਰਾ ਕੱਲਾ ਫਿਰੋਜ਼ਪੁਰ ਦੇ ਉੱਤੇ ਨਹੀਂ, ਹਾਲਾਂਕਿ ਉਹ ਮਾਲਵੇ ਦੀਆਂ ਨਾਲ ਦੀਆਂ ਸੀਟਾਂ ਤੇ ਵੀ ਵੱਡਾ ਜਿਹੜਾ ਪ੍ਰਭਾਵ ਰੱਖਦਾਗਾ। ਆਉਣ ਵਾਲੇ ਦਿਨਾਂ 'ਚ ਬਹੁਤ ਕੁਝ ਪੰਜਾਬ ਦੀ ਰਾਜਨੀਤੀ ਦੇ ਵਿੱਚ ਬਦਲਣ ਵਾਲਾਗਾ। ਜ਼ਰੂਰ ਪੰਜਾਬ ਦੀਆਂ ਜਿਹੜੀਆਂ ਚੋਣਾਂ ਗੀਆਂ ਉਹ ਸੱਤਵੇਂ ਗੇੜ 'ਚ ਗਈਆਂ ਗੀਆਂ, ਦਸ ਤੋਂ ਪੰਦਰਾਂ ਦਿਨ ਪਿੱਛੇ ਹੋਈ ਆ ਸਾਰੀ ਐਕਟੀਵਿਟੀ, ਪਰ ਫਿਰ ਵੀ ਜਿਹੜੀਆਂ ਪਾਰਟੀਆਂ ਗੀਆਂ ਉਹ ਪੈਰਾਂ ਭਾਰ ਆ। ਜਿੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਐਲਾਨੇ ਗਏ ਆ, ਉਹਨਾਂ ਨੇ ਜਿਹੜਾ ਆਪਣਾ ਚੋਣ ਪ੍ਰਚਾਰ ਆ ਉਹ ਸ਼ੁਰੂ ਕਰ ਦਿੱਤਾ ਗਾ। ਦੂਸਰੇ ਪਾਸੇ ਜਿਹੜੀਆਂ ਛਾਲਾਂ ਮਾਰਨ ਵਾਲੀ ਰਾਜਨੀਤੀ ਆ, ਜਾਂ ਆਪਾਂ ਕਹਿ ਦਈਏ ਵੀ ਕਿਸੇ ਨੂੰ ਰੁਸਾ ਕੇ ਕਿਸੇ ਨੂੰ ਮਨਾਉਣ ਵਾਲੀ ਰਾਜਨੀਤੀ ਆ, ਉਹ ਵੀ ਚੱਲ ਰਹੀ ਆ। ਤੇ ਉਸ ਦੇ ਚਲਦਿਆਂ ਪੰਜਾਬ ਦੇ ਰਾਜਨੀਤੀ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਇਹ ਲੋਕ ਸਭਾ ਚੋਣਾਂ ਦੇ ਵਿੱਚ ਬਹੁਤ ਕੁਝ ਬਦਲਣ ਵਾਲਾ ਗਾ। ਹੋਰ ਅਪਡੇਟ ਦੇ ਲਈ ਦੇਖਦੇ ਰਹੋ ਤੁਸੀਂ ਸਾਡਾ ਇਹ ਪ੍ਰੋਗਰਾਮ। ਧੰਨਵਾਦ।